ਵਾਰ ਪ੍ਰਧਾਨ ਮੰਤਰੀ ਬਣ ਗਿਆ, ਬਣ ਕੇ ਲਗਾਤਾਰ ਗੱਲਾਂ ਤਾਂ ਸਾਡੀਆਂ ਤੁਹਾਡੀਆਂ ਹੀ ਕੀਤੀਆਂ ਆ। ਮਜ਼ਦੂਰ ਜਿਹੜੇ ਕੈਂਚੀ ਚੱਪਲ ਪਾ ਕੇ ਚੱਲਦੇ ਆ, ਉਹਨਾਂ ਨੂੰ ਮੈਂ ਜਹਾਜ਼ ਦੇ ਵਿੱਚ ਬਿਠਾਣਾ ਆ। ਜਹਾਜ਼ 'ਚ ਬੈਠਣ ਜੋਗੇ ਉਹ ਮਿਡਲ ਕਲਾਸ ਥੋੜ੍ਹੇ ਬਹੁਤੇ ਜਿਨ੍ਹਾਂ ਦੀ ਜੇਬਾਂ 'ਚ ਪੈਸੇ ਆ, ਉਹ ਵੀ ਨਹੀਂ ਛੱਡੇ। ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੂੰ ਇਹ ਕਿਹਾ ਵੀ 2 ਕਰੋੜ ਰੁਜ਼ਗਾਰ ਦੇਵਾਂਗੇ ਸਾਲ ਦਾ, ਤੇ ਨੌਜਵਾਨ ਜਿਹੜੇ ਮਾੜੇ ਮੋਟੇ ਵੀ ਰੁਜ਼ਗਾਰ ਕਰਦੇ ਆ, ਹੁਣ ਰੁਜ਼ਗਾਰ ਦੇ ਵਿੱਚੋਂ ਪਾਸੇ ਕਰ ਦਿੱਤੇ ਆ। ਭਾਰਤ ਦਾ 12 ਕਰੋੜ ਮਨਰੇਗਾ ਦਾ ਕਾਮਾ, ਜਿਹਦੀ ਰੋਜੀ ਰੋਟੀ ਮਨਰੇਗਾ ਦੇ ਉੱਪਰ ਜੁੜੀ ਹੋਈ ਸੀਗੀ, ਉਹਨਾਂ 12 ਕਰੋੜ ਲੋਕਾਂ ਨੂੰ ਇੱਕ ਕਾਨੂੰਨ ਦੇ ਨਾਲ ਵੱਢ ਕੇ ਪਾਸੇ ਕਰ ਦਿੱਤਾ ਹੈ। ਵੀ ਜੇ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਇਹ ਸੜਕਾਂ ਤੇ ਆਪਣਾ ਇਕੱਠ ਲੈ ਕੇ ਪਹੁੰਚੇ ਨਾ, ਇਹ ਭਾਰਤ ਹੁਣ ਸਾਡੇ ਤੁਹਾਡੇ ਵਰਗੇ ਲੋਕਾਂ ਦਾ ਨਹੀਂ ਰਹਿ ਜਾਣਾ। ਹੁਣ ਹਾਲਤ ਇਹ ਹੈ ਵੀ ਲੜਾਈ ਲੜਨੇ ਇਸ ਪ੍ਰਕਾਰ ਦੀ ਪੈਣੀ ਹੈ, ਚਾਹੇ ਅਸੀਂ ਨਹੀਂ ਤੇ ਚਾਹੇ ਮੋਦੀ ਸਰਕਾਰ ਨਹੀਂ। ਹੁਣ ਇਹ ਗੱਲ ਨਾ ਹੋਵੇ ਵੀ ਜਿਹੜਾ ਰੇਲਵੇ ਵਾਲਿਆਂ ਦੀ ਮੈਂ ਪਿਛਲੇ 4-5 ਸਾਲਾਂ ਤੋਂ ਸੁਣਦਾ ਆ ਰਿਹਾ ਇਹਨਾਂ ਦੇ ਇਕੱਠਾਂ ਤੋਂ, हमारी मांगें मानी नहीं तो ਸਟ੍ਰਾਈਕ ਹੋਗੀ। ਸਟ੍ਰਾਈਕ ਹੋਗੀ ਨਹੀਂ, ਹੁਣ ਕਰਨੇ ਪੈਣੀ ਹੈ, ਰੇਲ ਵੇਚ ਦਿੱਤੀ ਹੈ। ਮੇਰੇ ਨਾਲ ਗੱਲ ਹੋਈ ਨਾ, ਮੇਰੇ ਨਾਲ ਨੌਜਵਾਨ ਸਾਥੀ ਆਇਆ, ਮੈਂ ਕਿਹਾ ਸਾਡੀ ਨੌਜਵਾਨ ਸਭਾ ਦਾ ਝੰਡਾ ਕਿਉਂ ਨਹੀਂ ਲਿਆਂਦਾ? ਕਹਿੰਦਾ ਅੱਜ ਮਜ਼ਦੂਰਾਂ ਦੀ ਮੰਗ ਹੈ ਤੇ ਮਜ਼ਦੂਰਾਂ ਦਾ, ਇਸ ਕਰਕੇ ਮਜ਼ਦੂਰਾਂ ਦਾ ਝੰਡਾ ਮੈਂ ਲੈ ਕੇ ਆਇਆ। ਮੈਂ ਉਹਨੂੰ ਇਹ ਗੱਲ ਕਹੀ ਹੈ ਵੀ ਹਜੇ ਤੱਕ ਮਜ਼ਦੂਰਾਂ ਵਾਲੀ ਤੁਹਾਨੂੰ ਮੰਗ ਲੱਗਦੀ ਨਹੀਂ, ਜੇ ਮਜ਼ਦੂਰਾਂ ਨੂੰ ਲੱਗੀ ਹੁੰਦੀ, ਉਹਨਾਂ ਦਾ ਤਾਂ ਕਾਨੂੰਨ ਸਾਹਮਣੇ ਆ ਗਿਆ, ਇਹ ਸੜਕਾਂ ਉਹਨਾਂ ਨੇ ਲਹੂ ਨਾਲ ਭਰ ਦੇਣੀਆਂ ਸੀਗੀਆਂ ਵੀ ਮੋਦੀ ਤੇਰੀ ਔਕਾਤ ਕਿੱਦਾਂ ਹੋ ਗਈ, ਸਾਡੇ ਹੱਕ ਦੇ ਵਿੱਚ ਬਣੇ ਹੋਏ ਕਾਨੂੰਨ ਨੂੰ ਤੂੰ ਜਿਹੜਾ ਰੱਦ ਕੀਤਾ ਹੈ। ਵੀ 20 ਦਿਨ ਵੀ ਕੰਮ ਲੈਣ ਦੇ ਲਈ ਤੁਹਾਡੇ ਐਮਐਲਏ, ਤੁਹਾਡੇ ਐਮਪੀ, ਤੁਹਾਡੇ ਬਲਾਕ ਡਿਵੈਲਪਮੈਂਟ ਅਫਸਰ ਦੀਆਂ ਮਿੰਨਤਾਂ ਤੱਕ ਕਰਨੇ ਪੈਂਦੀਆਂ ਆ। ਇਹ ਗੱਲ ਕਰ ਰਹੇ ਆ ਤੇ ਲੱਗਦਾ ਇਹ ਹੈ ਵੀ ਇਹ ਮੁਲਕ ਹੁਣ ਸਾਡਾ ਰਹਿ ਨਹੀਂ ਜਾਣਾ। ਕੋਈ ਕਸਰ ਕਿਸੇ ਵੀ ਖੇਤਰ ਦੇ ਵਿੱਚ ਛੱਡੀ ਨਹੀਂ ਮੌਜੂਦਾ ਸਰਕਾਰ, ਚਾਹੇ ਉੱਪਰ ਸਾਡੇ ਸੂਬੇ ਦੀ ਹੈ ਤੇ ਚਾਹੇ ਕੇਂਦਰ ਦੀ ਹੈ। ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਿਆ, ਬਣ ਕੇ ਲਗਾਤਾਰ ਗੱਲਾਂ ਤਾਂ ਸਾਡੀਆਂ ਤੁਹਾਡੀਆਂ ਹੀ ਕੀਤੀਆਂ ਆ। ਮਜ਼ਦੂਰ ਜਿਹੜੇ ਕੈਂਚੀ ਚੱਪਲ ਪਾ ਕੇ ਚੱਲਦੇ ਆ, ਉਹਨਾਂ ਨੂੰ ਮੈਂ ਜਹਾਜ਼ ਦੇ ਵਿੱਚ ਬਿਠਾਣਾ ਆ। ਤੇ ਜਹਾਜ਼ 'ਚ ਬੈਠਣ ਜੋਗੇ ਉਹ ਮਿਡਲ ਕਲਾਸ ਥੋੜ੍ਹੇ ਬਹੁਤੇ ਜਿਨ੍ਹਾਂ ਦੀ ਜੇਬਾਂ 'ਚ ਪੈਸੇ ਆ, ਉਹ ਵੀ ਨਹੀਂ ਛੱਡੇ। ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੂੰ ਇਹ ਕਿਹਾ ਵੀ 2 ਕਰੋੜ ਰੁਜ਼ਗਾਰ ਦੇਵਾਂਗੇ ਸਾਲ ਦਾ, ਤੇ ਨੌਜਵਾਨ ਜਿਹੜੇ ਮਾੜੇ ਮੋਟੇ ਵੀ ਰੁਜ਼ਗਾਰ ਕਰਦੇ ਆ, ਹੁਣ ਰੁਜ਼ਗਾਰ ਦੇ ਵਿੱਚੋਂ ਪਾਸੇ ਕਰ ਦਿੱਤੇ ਆ।
ਮਜ਼ਦੂਰਾਂ ਦਾ ਹਾਲ ਸਾਡੇ ਤੋਂ ਪਹਿਲਾਂ ਸਾਥੀ ਬੋਲ ਕੇ ਗਏ ਆ, ਜਿਹੜੇ ਮਜ਼ਦੂਰਾਂ ਦੀ ਲੜਾਈ ਲੜਦੇ ਆ। ਭਾਰਤ ਦਾ 12 ਕਰੋੜ ਮਨਰੇਗਾ ਦਾ ਕਾਮਾ, ਜਿਹਦੀ ਰੋਜੀ ਰੋਟੀ ਮਨਰੇਗਾ ਦੇ ਉੱਪਰ ਜੁੜੀ ਹੋਈ ਸੀਗੀ, ਉਹਨਾਂ 12 ਕਰੋੜ ਲੋਕਾਂ ਨੂੰ ਇੱਕ ਕਾਨੂੰਨ ਦੇ ਨਾਲ ਵੱਢ ਕੇ ਪਾਸੇ ਕਰ ਦਿੱਤਾ ਹੈ। ਹੁਣ ਹਾਲਾਤ ਅਜਿਹੇ ਬਣਾ ਦਿੱਤੇ ਹੈ ਵੀ ਜੇ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਇਹ ਸੜਕਾਂ ਤੇ ਆਪਣਾ ਇਕੱਠ ਲੈ ਕੇ ਪਹੁੰਚੇ ਨਾ ਨਾ, ਇਹ ਭਾਰਤ ਹੁਣ ਸਾਡੇ ਤੁਹਾਡੇ ਵਰਗੇ ਲੋਕਾਂ ਦਾ ਨਹੀਂ ਰਹਿ ਜਾਣਾ। ਇਹ ਜਦੋਂ ਇੱਥੇ ਰੈਲੀ ਕਰਨ ਲੱਗੇ ਹੀ ਆ ਨਾ, ਅਸੀਂ ਇੱਥੇ ਆਇਆ ਹੀ ਆ ਮੈਂ, ਤੇ ਪੁਲਿਸ ਦੇ ਰਵੱਈਆ ਇਹ ਸੀਗਾ ਵੀ ਉਹ ਇੱਥੇ ਖੜਾ ਵੀ ਨਹੀਂ ਹੋਣ ਦਿੰਦੇ ਸੀਗੇ। ਹਾਲਤ ਦੇਖੋ ਕਿੱਦਾਂ ਦੀ ਹੈ। ਚਾਹੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਪੈਨਸ਼ਨ ਬਹਾਲ ਕਰਨ ਦੇ ਲਈ ਵੀ ਸਾਡੇ ਆਗੂ ਲੜਦੇ ਪਏ ਹੈ, ਪਰ ਉਹ ਇੰਨੇ ਕੁ ਹੰਕਾਰੀ ਹੈ ਇਹਨਾਂ ਸਰਕਾਰਾਂ ਦੇ ਜਿਹੜੇ ਰਵੱਈਏ ਦੇ ਨਾਲ, ਉਹ ਦੇਖਦੇ ਆ ਵੀ ਲੋਕਾਂ ਨੂੰ ਦਰੜਨ ਦੇ ਲਈ ਸਾਨੂੰ ਰੱਖਿਆ ਹੀ ਇਸ ਕਰਕੇ ਹੈ। ਅਜਿਹੇ ਹਾਲਾਤਾਂ ਦੇ ਵਿੱਚ ਹੁਣ ਸਾਡੇ ਕੋਲ ਕੁਝ ਰਹਿ ਨਹੀਂ ਜਾਂਦਾ। ਜਾਂ ਤਾਂ ਕਹਾਵਤ ਬਹੁਤ ਜ਼ਿਆਦਾ ਚੱਲਦੀ ਹੈ, ਸਾਡੇ ਤੋਂ ਜ਼ਿਆਦਾਤਰ ਆਗੂ ਬੋਲਦੇ ਆ ਵੀ ਜੰਗਲ 'ਚ ਅੱਗ ਲੱਗੀ ਹੈ ਤੇ ਅਸੀਂ ਉਹਨਾਂ ਦੇ ਵਿੱਚ ਸ਼ਾਮਲ ਹੋਣਾ ਜਿਨ੍ਹਾਂ ਨੇ ਅੱਗ ਬੁਝਾਣੀ ਹੈ। ਹੁਣ ਗੱਲ ਇਹ ਹੈ ਵੀ ਹੁਣ ਜੰਗਲ ਹੀ ਨਹੀਂ ਰਹਿਣ ਦੇਣਾ ਮੋਦੀ ਦੀ ਸਰਕਾਰ ਨੇ। ਵਾਤਾਵਰਣ ਦੇ ਨਾਲ ਜਿੰਨੇ ਵੀ ਅਸੀਂ ਲੋਕ ਹੈ ਸਾਹ ਲੈਂਦੇ ਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਅਰਾਵਲੀ ਦਾ ਰੌਲਾ ਪਿਆ ਹੋਇਆ ਰਾਜਸਥਾਨ 'ਚ। ਪੰਜਾਬ ਦੇ ਸਾਰੇ ਜਿੰਨੇ ਸਰਹੱਦੀ ਇਲਾਕੇ ਆ, ਸ਼ਿਵਾਲਿਕ ਦੀ ਪਹਾੜੀਆਂ ਮਾਈਨਿੰਗ ਦੇ ਨਾਲ ਪੱਟੀਆਂ ਜਾ ਰਹੀਆਂ ਹੈ। ਪੰਜਾਬ ਦੀ ਖੇਤੀ ਤੇ ਹਮਲੇ ਆ, ਸਾਰਾ ਪਾਸਾ ਹੀ ਜਿਹੜਾ ਖਤਮ ਕੀਤਾ ਜਾ ਰਿਹਾ ਹੈ। ਤੇ ਜੇ ਜੰਗਲ ਹੀ ਨਾ ਰਿਹਾ ਤੇ ਫਿਰ ਉਹ ਚੀੜੀ ਵਾਲਾ ਰੋਲ ਵੀ ਨਹੀਂ ਰਹਿਣਾ। ਹੁਣ ਹਾਲਤ ਇਹ ਹੈ ਵੀ ਲੜਾਈ ਲੜਨੇ ਇਸ ਪ੍ਰਕਾਰ ਦੀ ਪੈਣੀ ਹੈ, ਚਾਹੇ ਅਸੀਂ ਨਹੀਂ ਤੇ ਚਾਹੇ ਮੋਦੀ ਸਰਕਾਰ ਨਹੀਂ, ਇੱਦਾਂ ਦੀ ਲੜਾਈ ਲੜਨ ਦੀ ਲੋੜ ਹੈ। ਹੁਣ ਇਹ ਗੱਲ ਨਾ ਹੋਵੇ ਵੀ ਜਿਹੜੇ ਰੇਲਵੇ ਵਾਲਿਆਂ ਦੀ ਮੈਂ ਪਿਛਲੇ 4-5 ਸਾਲਾਂ ਤੋਂ ਸੁਣਦਾ ਆ ਰਿਹਾ ਇਹਨਾਂ ਦੇ ਇਕੱਠਾਂ ਤੋਂ, हमारी मांगें मानी नहीं तो ਸਟ੍ਰਾਈਕ ਹੋ ਗਈ। ਸਟ੍ਰਾਈਕ ਹੋ ਗਈ ਨਹੀਂ, ਹੁਣ ਕਰਨੇ ਪੈਣੀ ਹੈ, ਰੇਲ ਵੇਚ ਦਿੱਤੀ ਹੈ। ਇਹ ਸਟੇਸ਼ਨ ਤੁਹਾਡਾ ਜਲੰਧਰ ਦਾ ਰਾਮਾ ਮੰਡੀ ਵਾਲਾ ਖਤਮ ਹੋ ਗਿਆ। ਹੁਣ ਉੱਥੇ ਮੇਰੇ ਤੁਹਾਡੇ ਵਰਗਾ ਨਾ ਤਾਂ ਨੌਕਰੀ ਕਰ ਸਕਦਾ, ਨਾ ਉਸ ਸਟੇਸ਼ਨ ਦੇ ਵਿੱਚ ਵੜ ਸਕਦਾ ਹੈ। ਹੁਣ ਮਜ਼ਦੂਰ ਹੈ, ਮੇਰੇ ਨਾਲ ਗੱਲ ਹੋਈ ਨਾ, ਮੇਰੇ ਨਾਲ ਨੌਜਵਾਨ ਸਾਥੀ ਆਇਆ, ਮੈਂ ਕਿਹਾ ਸਾਡੀ ਨੌਜਵਾਨ ਸਭਾ ਦਾ ਝੰਡਾ ਕਿਉਂ ਨਹੀਂ ਲਿਆਂਦਾ? ਕਹਿੰਦਾ ਅੱਜ ਮਜ਼ਦੂਰਾਂ ਦੀ ਮੰਗ ਹੈ ਤੇ ਮਜ਼ਦੂਰਾਂ ਦਾ, ਇਸ ਕਰਕੇ ਮਜ਼ਦੂਰਾਂ ਦਾ ਝੰਡਾ ਮੈਂ ਲੈ ਕੇ ਆਇਆ। ਮੈਂ ਉਹਨੂੰ ਇਹ ਗੱਲ ਕਹੀ ਹੈ ਵੀ ਹਾਜੇ ਤੱਕ ਮਜ਼ਦੂਰਾਂ ਵਾਲੀ ਤੁਹਾਨੂੰ ਮੰਗ ਲੱਗਦੀ ਨਹੀਂ, ਜੇ ਮਜ਼ਦੂਰਾਂ ਨੂੰ ਲੱਗੀ ਹੁੰਦੀ, ਉਹਨਾਂ ਦਾ ਤਾਂ ਕਾਨੂੰਨ ਸਾਹਮਣੇ ਆ ਗਿਆ, ਇਹ ਸੜਕਾਂ ਉਹਨਾਂ ਨੇ ਲਹੂ ਨਾਲ ਭਰ ਦੇਣੀਆਂ ਸੀਗੀਆਂ ਵੀ ਮੋਦੀ ਤੇਰੀ ਔਕਾਤ ਕਿੱਦਾਂ ਹੋ ਗਈ ਸਾਡੇ ਹੱਕ ਦੇ ਵਿੱਚ ਬਣੇ ਹੋਏ ਕਾਨੂੰਨ ਨੂੰ ਤੂੰ ਜਿਹੜਾ ਰੱਦ ਕੀਤਾ ਹੈ। ਰੱਦ ਇਹ ਕਹਿ ਕੇ ਕਰ ਲਿਆ ਵੀ ਜੀ ਰਾਮ ਜੀ ਨਾਂ ਦੀ ਕਾਨੂੰਨ ਵਿਵਸਥਾ ਅਸੀਂ ਬਣਾਤੀ ਹੈ ਜੀ, ਜਿਹਦੇ 'ਚ 125 ਦਿਨ ਕੰਮ ਦੇਣਾ। ਅਸੀਂ ਮਨਰੇਗਾ ਦੇ ਵਿੱਚ ਕੰਮ ਕਰਦੇ ਆ, ਸਾਨੂੰ ਪਤਾ ਵੀ 20 ਦਿਨ ਵੀ ਕੰਮ ਲੈਣ ਦੇ ਲਈ ਤੁਹਾਡੇ ਐਮਐਲਏ, ਤੁਹਾਡੇ ਐਮਪੀ, ਤੁਹਾਡੇ ਬਲਾਕ ਡਿਵੈਲਪਮੈਂਟ ਅਫਸਰ ਦੀਆਂ ਮਿੰਨਤਾਂ ਤੱਕ ਕਰਨੀ ਪੈਂਦੀਆਂ ਆ। ਫਿਰ ਜਾ ਕੇ ਸਾਨੂੰ ਸਾਲ 'ਚ 20 ਦਿਨ ਕੰਮ ਮਿਲਦਾ ਹੈ ਤੇ ਆਪਣੇ ਕੀਤੇ ਹੋਏ ਕੰਮ ਦੇ ਵੀ ਪੈਸੇ ਲੈਣ ਦੇ ਲਈ ਸਾਨੂੰ ਹੱਥ ਅੱਡਣੇ ਪੈਂਦੇ ਆ। ਇਹ ਹੈ ਗਰਾਊਂਡ ਦੇ ਵਿੱਚ ਜਿਹੜਾ ਤੁਸੀਂ ਇਹ ਕਹਿੰਦੇ ਆ ਭਾਜਪਾ ਦੇ ਲੀਡਰ ਬਹੁਤ ਪ੍ਰਚਾਰ ਲੱਗਾ ਹੋਇਆ, ਸਾਡੇ ਨਾਲ ਆ ਕੇ ਇੱਕ ਦਿਨ ਮਨਰੇਗਾ ਦੀ ਜੰਗਲ 'ਚ, ਇਹ ਰੇਲਵੇ ਟਰੈਕਾਂ ਤੇ, ਸੜਕਾਂ ਤੇ ਜਾਂ ਪਿੰਡ ਦੇ ਗਲੀਆਂ ਨਾਲੀਆਂ 'ਚ ਕੰਮ ਕਰਕੇ ਦੱਸ ਦਿਓ। ਇਹਨਾਂ ਵਪਾਰੀਆਂ ਨੇ ਲਗਾਤਾਰ, ਉਹ ਗਾਂਧੀ ਇੱਕ ਸੀਗਾ, ਸਾਡਾ ਮੁਲਕ ਆਜ਼ਾਦ ਕਰਿਆ, ਬੜਾ ਵੱਡਾ ਰੋਲ ਸੀਗਾ, ਪਰ ਇਹਨਾਂ ਨੇ ਉਸ ਖੇਤਰ 'ਚੋਂ ਆ ਕੇ ਮੁਲਕ ਨੂੰ ਵੇਚਣ ਦੇ ਵਿੱਚ ਕੋਈ ਕਸਰ ਨਹੀਂ ਉਹ ਛੱਡਦੀ। ਮੈਂ ਜਿੱਥੇ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਤੇ ਇਹ ਚਾਹਨਾ ਵੀ ਹੋਰ 2-4 ਸਾਲਾਂ ਤੱਕ ਅਸੀਂ ਗੱਲ ਕਰਨ ਜੋਗੇ ਨਹੀਂ ਰਹਿਣਾ। ਜੇ ਅਸੀਂ ਇਹ ਲੜਨ ਵਾਲੇ ਲੋਕ, ਜੇ ਅਸੀਂ ਲੜੇ ਨਾ, ਚਾਹੇ ਕੋਈ ਪਰਵਾਹ ਕਰਨ ਦੀ ਲੋੜ ਨਹੀਂ ਵੀ ਸਾਹ ਚੱਲਦੇ ਆ ਚਾਹੇ ਨਹੀਂ ਚੱਲਦੇ ਆ। ਜੇ ਕਿਤੇ ਘਬਰਾਹਟ ਹੁੰਦੀ ਹੈ ਤੇ ਪਿੱਛੇ ਝਾਤ ਮਾਰ ਲਈਏ, 2019, 20, 21 ਦੇ ਵਿੱਚ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ ਨੇ ਮੋਰਚਾ ਲਾਇਆ। ਫਿਕਰ ਹੁੰਦੀ ਨਾ ਵੀ ਕਾਨੂੰਨ ਬਣਾ ਲਿਆ, ਰੱਦ ਨਹੀਂ ਕਰਾਇਆ ਜਾ ਸਕਦਾ, ਰੇਲ ਵੇਚ ਲਈ ਆ, ਬਚਾਈ ਨਹੀਂ ਜਾ ਸਕਦੀ, ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਸਰਕਾਰੀ ਜਿੰਨੇ ਵੀ ਖੇਤਰ ਹੈ ਵੇਚਤੇ, ਨਿੱਜੀਕਰਨ ਹੋ ਗਿਆ, ਨਹੀਂ ਮਿਲ ਸਕਦੀ। ਖੇਤੀ ਦੇ ਤਿੰਨੇ ਕਾਲੇ ਕਾਨੂੰਨ ਤੇ ਚੌਥਾ ਬਿਜਲੀ ਸੋਧ ਬਿੱਲ ਸਵਾ ਸਾਲ ਬੈਠ ਕੇ ਰੱਦ ਕਰਾ ਲਿਆ। ਸਾਡੇ ਸਾਹਮਣੇ ਪ੍ਰਾਪਤੀ ਹੈ ਅੱਜ। ਜੇ ਉਹ ਕਰਾਇਆ ਜਾ ਸਕਦਾ ਤੇ ਦੁਬਾਰਾ ਤੋਂ ਬਜ਼ਿੱਦ ਸੀਗੀ ਕੇਂਦਰ ਦੀ ਸਰਕਾਰ, ਬਿਜਲੀ ਸੋਧ ਬਿੱਲ 2025 ਲੈ ਕੇ ਆਈ ਹੈ ਤੇ ਚੰਡੀਗੜ੍ਹ 'ਚ ਪੰਜਾਬ ਦੀਆਂ ਸਾਰੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਸਿਰਫ ਇੱਕ ਵਾਰ ਕਿਹਾ ਹੀ ਸੀ ਵੀ ਜੇ ਬਿੱਲ ਪੇਸ਼ ਕੀਤੇ ਤੇ ਉਹ ਇੱਟ ਨਾਲ ਇੱਟ ਖੜਕਾਵਾਂਗੇ ਵੀ ਯਾਦ ਰੱਖੋਗੇ, ਤੇ ਕੇਂਦਰ ਦੀ ਸਰਕਾਰ ਦੀ ਬਿੱਲ ਪੇਸ਼ ਕਰਨ ਦੀ ਹਿੰਮਤ ਨਹੀਂ ਹੋਈ। ਇਹ ਹੈ ਪੰਜਾਬ। ਪੰਜਾਬ ਦੀ ਇੱਕ ਯੂਨੀਵਰਸਿਟੀ ਤੇ ਹਮਲਾ ਕੀਤਾ, ਪੰਜਾਬ ਯੂਨੀਵਰਸਿਟੀ ਦੇ 2022 ਚ ਪਹਿਲਾਂ ਨੋਟੀਫਿਕੇਸ਼ਨ ਕਰਕੇ ਪੰਜਾਬ ਦੇ ਵਿਦਿਆਰਥੀਆਂ ਨੇ ਚੰਡੀਗੜ੍ਹ ਦੇ ਵਿੱਚ ਲਾਠੀਆਂ ਵੀ ਖਾਧੀਆਂ, ਖੂਨ ਵੀ ਵਹਾਇਆ, ਉਦੋਂ ਨੋਟੀਫਿਕੇਸ਼ਨ ਬੰਦ ਕਰਾਇਆ, ਵਾਪਸ ਕਰਾਇਆ। ਫਿਰ ਦੁਬਾਰਾ ਆਏ ਹਮਲਾ ਕਰਨ 'ਚ। ਲਗਾਤਾਰ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਮੋਰਚਾ ਲਾ ਕੇ ਪੰਜਾਬ ਦੇ ਵਿਦਿਆਰਥੀਆਂ ਨੇ ਇੱਕ ਸਾਂਝੀਵਾਲਤਾ ਦਾ ਨਾਅਰਾ ਲੈ ਕੇ ਦੱਸ ਦਿੱਤਾ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਵਿਦਿਆਰਥੀਆਂ ਤੋਂ ਅਸੀਂ ਐਜੂਕੇਸ਼ਨ ਨਹੀਂ ਖੋਹਣ ਦੇਵਾਂਗੇ। ਉਹ ਜਿਹੜਾ ਹੈ ਲੋਕਾਂ ਦੇ ਹੱਕ ਦੇ ਵਿੱਚ ਫੈਸਲਾ ਆਇਆ। ਇਹ ਸਾਡਾ ਇਤਿਹਾਸ ਹੈ। ਹੁਣ ਚਾਹੀਦਾ ਸਾਨੂੰ ਹੈ, ਜਿਹੜਾ ਮੋਦੀ ਇਹ ਕਹਿੰਦਾ ਰਿਹਾ ਵੀ ਮੈਂ ਭਾਰਤ ਦੇ 141 ਕਰੋੜ ਲੋਕਾਂ ਦਾ ਇਹ ਨਾਇਕ ਹੈ, ਉਹਨਾਂ ਦਾ ਆਗੂ ਹੈ। ਇਹ ਹੁਣ ਗੱਲ ਨੰਗੀ ਹੋ ਗਈ ਵੀ ਨਰਿੰਦਰ ਮੋਦੀ ਤੇ ਇਹਦੀ ਭਾਜਪਾ ਦਾ ਇੱਕ ਇੱਕ ਲੀਡਰ, ਚਾਹੇ ਉਹ ਪਿੰਡ ਦਾ ਵਰਕਰ ਵੀ ਹੈ, ਉਹ ਭਾਰਤ ਦੇ 141 ਕਰੋੜ ਲੋਕਾਂ ਦੇ ਨਾਲ ਨਹੀਂ ਖੜੇ। ਉਹ ਉਹਨਾਂ ਵੱਡੇ ਵੱਡੇ ਵਪਾਰੀਆਂ ਦੇ ਨਾਲ ਖੜੇ ਆ। ਉਹ ਇਹ ਪਲੈਨਿੰਗ ਕਰਦੇ ਪਏ ਆ ਵੀ ਤੁਸੀਂ ਜਿੰਨੀ ਮਰਜ਼ੀ 7 ਦਿਨ 24 ਘੰਟੇ ਲਗਾਤਾਰ ਕੰਮ ਕਰਕੇ ਜੇ 500 ਰੁਪਈਆ ਵੀ ਕਮਾ ਰਹੇ ਹੋ, ਤੁਹਾਡੀ ਜੇਬ ਚੋਂ 500 ਕੱਢਣਾ ਕਿੱਦਾਂ ਆ? ਚਾਹੇ ਜਿੰਨੀ ਮਰਜ਼ੀ ਮਿਹਨਤ ਕਰ ਲਓ, ਪੱਲੇ ਕੱਖ ਨਹੀਂ ਪੈਣਾ। ਜੇ ਇਹ ਗੱਲ ਤੁਹਾਨੂੰ ਭੁਲੇਖਾ ਵੀ ਨਹੀਂ ਠੀਕ ਹੈ, ਇੱਦਾਂ ਹੀ ਚੱਲਦਾ ਰਹਿਣਾ, ਤੇ ਸ਼ਾਇਦ ਸਾਨੂੰ ਬੱਚੇ ਪੈਦਾ ਕਰਨੇ ਵੀ ਛੱਡ ਦੇਣੇ ਚਾਹੀਦੇ ਆ, ਕਿਉਂਕਿ ਬੱਚਿਆਂ ਦੇ ਲਈ ਭਵਿੱਖ ਸਾਡੇ ਇਸ ਮੁਲਕ ਦੇ ਵਿੱਚ ਹੁਣ ਰਹਿ ਨਹੀਂ ਗਿਆ।
ਜੇ ਚਾਹੁੰਦੇ ਆ ਵੀ ਸਾਡੇ ਬੱਚਿਆਂ ਦਾ ਭਵਿੱਖ ਇੱਥੇ ਰਵੇ, ਤੇ ਅੱਜ ਤੋਂ ਬਾਅਦ ਇੱਟ ਨਾਲ ਇੱਟ ਖੜਕਾਉਣ ਦੀ ਲੋੜ ਹੈ। ਜਿੰਨੇ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਲੜਾਈ ਬਣਦੀ ਹੈ, ਚਾਹੇ ਮਜ਼ਦੂਰਾਂ ਦੀ ਹੈ, ਮੁਲਾਜ਼ਮਾਂ ਦੀ ਹੈ, ਨੌਜਵਾਨਾਂ ਦੀ ਹੈ, ਵਿਦਿਆਰਥੀਆਂ ਦੀ ਹੈ, ਉਹਦੇ 'ਚ ਮੋਰਚੇ ਤਕੜੇ ਕਰਕੇ ਜਿੰਨਾ ਜ਼ਿਆਦਾ ਜ਼ਿਆਦਾ ਜੱਦੋਜਹਿਦ ਹੋ ਸਕਦੀ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤਕੜੇ ਤੋਂ ਤਕੜੇ ਐਕਸ਼ਨ ਕਰਨ ਦੀ ਲੋੜ ਹੈ ਤੇ ਵੱਡੇ ਘੇਰੇ ਨੂੰ ਆਪਣੇ ਨਾਲ ਲੈ ਕੇ ਆਉਣ ਦੀ ਲੋੜ ਹੈ, ਕਿਉਂਕਿ ਘੱਟ ਗਿਣਤੀ ਦੇ ਵਿੱਚ ਜੇ ਅਸੀਂ ਥੋੜੇ ਲੋਕ ਲੜਦੇ ਆ ਤੇ ਸਾਡੀ ਜਿਹੜੀ ਲੜਾਈ ਕਾਮਯਾਬ ਨਹੀਂ ਹੋਣੀ। ਲੜਾਈ ਉਦੋਂ ਕਾਮਯਾਬ ਹੋਣੀ ਹੈ ਜਦੋਂ ਵੱਡਾ ਘੇਰਾ ਸਾਡੇ ਨਾਲ ਹੋਇਆ। ਜਨਤਕ ਜਥੇਬੰਦੀਆਂ ਦਾ ਇਹ ਸਾਂਝਾ ਮੰਚ, ਜਿਹਦੇ ਵੱਲੋਂ ਅੱਜ 28 ਦਸੰਬਰ ਨੂੰ ਇਹ ਐਲਾਨ ਕਰ ਰਹੇ ਅਸੀਂ ਇੱਥੇ ਕਨਵੈਨਸ਼ਨ ਕਰਕੇ, ਜਦੋਂ ਜਿਹੜੇ ਸਾਡੇ ਸਿੱਖ ਧਰਮ ਦੇ ਨਾਲ ਸੰਬੰਧਿਤ ਸ਼ਹਾਦਤਾਂ ਦਾ ਮਹੀਨਾ ਮਨਾਇਆ ਜਾਂਦਾ ਹੈ, ਤੇ ਇੱਥੋਂ ਪ੍ਰਣ ਲੈਣ ਦੀ ਲੋੜ ਹੈ ਵੀ ਮੋਦੀ ਸਰਕਾਰ ਨੇ ਪੂਰਾ ਮੁਲਕ ਵੇਚ ਦਿੱਤਾ, ਹਰਾ ਖੇਤਰ ਵੇਚ ਦਿੱਤਾ, ਉਹਨੂੰ ਜੇ ਬਚਾਉਣਾ ਹੈ ਤੇ ਸ਼ੁਰੂਆਤ ਪੰਜਾਬ ਦੇ ਲੜਦੇ ਲੋਕਾਂ ਨੇ ਕਰਨੀ ਹੈ। ਅਸੀਂ ਵਾਰਸ ਹੈ ਕਰਤਾਰ ਸਿੰਘ ਸਰਾਭੇ ਦੇ, ਅਸੀਂ ਵਾਰਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੇ, ਅਸੀਂ ਵਾਰਸ ਹੈ ਊਧਮ ਸਿੰਘ ਦੇ ਤੇ ਅਸੀਂ ਵਾਰਸ ਹੈ ਬਾਬੇ ਨਾਨਕ ਦੇ। ਤੇ ਉਹਨਾਂ ਦੀ ਵਿਚਾਰਧਾਰਾ ਨੂੰ ਤਾਂ ਬੂਰ ਪੈ ਸਕਦਾ ਵੀ ਅਸੀਂ ਲੜਾਈ ਨੂੰ ਹੋਰ ਤਕੜੇ ਕਰੀਏ। ਜਿੰਨੇ ਹਮਲੇ ਸਾਡੇ ਤੇ ਹੋ ਰਹੇ ਆ, ਉਹਨਾਂ ਹਮਲਿਆਂ ਦਾ ਮੁਕਾਬਲਾ ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਜਥੇਬੰਦੀਆਂ ਦੇ ਸਾਂਝੇ ਮੰਚ ਦੇ ਵੱਲੋਂ ਜਿਹੜਾ ਸੁਨੇਹਾ ਆਂਦਾ, ਉਹਨੂੰ ਪੂਰੀ ਸ਼ਿੱਦਤ ਦੇ ਨਾਲ ਲਾਗੂ ਕਰੀਏ ਤੇ ਆਉਣ ਵਾਲੇ ਸਮੇਂ 'ਚ ਇੱਕ ਮੂਵਮੈਂਟ ਪੰਜਾਬ ਤੋਂ ਖੜੀ ਕਰੀਏ ਤੇ ਜਿਹੜੀ ਕੇਂਦਰ ਸਰਕਾਰ ਨੂੰ ਸੱਤਾ ਤੋਂ ਵੀ ਲਾਹੇ ਤੇ ਸਾਡੇ ਸਾਰੇ ਖੇਤਰਾਂ ਨੂੰ, ਸਾਡੇ ਰੁਜ਼ਗਾਰ ਨੂੰ ਵੀ ਬਚਾਏ। ਧੰਨਵਾਦ ਸਾਥੀਓ।